ਤੁਹਾਨੂੰ ਬਹੁਤ ਲੋਕ ਮਿਲ ਜਾਣਗੇ ਜੀ ਜਿਹੜੇ ਇਹ ਕਹਿੰਦੇ ਜੀ ਗੁਰਦੁਆਰੇ ਭਾਂਡੇ ਧੋ ਲਓ, ਸਾਡਾ ਬੇੜਾ ਪਾਰ ਹੋ ਜਾਣਾ, ਗੁਰਦੁਆਰੇ ਝਾੜੂ ਲਾ ਲਓ, ਸਾਡਾ ਬੇੜਾ ਪਾਰ ਹੋ ਜਾਣਾ, ਗੁਰਦੁਆਰੇ ਪੋਚਾ ਲਾ ਲਓ, ਸਾਡਾ ਬੇੜਾ ਪਾਰ ਹੋ ਜਾਣਾ। ਮੈਂ ਕਹਿੰਦਾ ਜੰਮ ਜੰਮ ਕੇ ਲਾਓ ਜੀ, ਜੇ ਲੰਗਰ ਆ ਭਾਂਡੇ ਧੋਵੋ, ਚਾਦਰਾਂ ਸਾਫ਼ ਕਰੋ, ਫਰਸ਼ ਤੇ ਝਾੜੂ ਮਾਰੋ, ਪੋਚਾ ਮਾਰੋ। ਪਰ ਜਿੱਦਣ ਘਰ ਵਾਲੀ ਬਿਮਾਰ ਹੋ ਜਾਵੇ, ਉਦਣ ਜੇ ਘਰ ਵਾਲੀ ਦੋ ਦਿਨ ਬਿਮਾਰ ਹੈ ਤੇ ਘਰੇ ਨਹੀਂ ਮੈਂ ਭਾਂਡੇ ਧੋ ਸਕਦਾ, ਫਿਰ ਮਾਫ ਕਰੋ ਸਾਡੇ ਇੱਥੇ ਭਾਂਡੇ ਧੋਤੇ ਕਿਤੇ ਕੰਮ ਬੋਲੋ ਜੀ ਨਹੀਂ ਹੈ। ਤੇ ਘਰ ਵਾਲੀ ਕਹਿ ਰਹੀ ਅੱਜ ਮੈਂ ਢਿੱਲੀ ਆ ਜੀ, ਤੇ ਅੱਜ ਰਜ਼ਾਈਆਂ ਚੁੱਕੇ ਕੰਬਲ ਚੁੱਕੇ ਤੁਸੀਂ ਤਹਿ ਲਾ ਦਿਓ। ਮੈਂ ਬੰਦਾ ਜੀ, ਮੈਂ ਕਿਉਂ ਕਰਾਂ ਘਰ ਦਾ ਕੰਮ? ਜੇ ਤੁਸੀਂ ਇਹ ਗੱਲਾਂ ਕਰਦੇ ਹੋ, ਮਾਫ ਕਰਿਓ, ਫਿਰ ਗੁਰਦੁਆਰੇ ਚਾਦਰਾਂ ਕੀਤੀਆਂ ਹੋਈਆਂ ਸਾਫ਼ ਕੀਤੇ ਲੇਖੇ ਨਹੀਂ ਹੈ। ਇਹ ਸਕੂਲ ਸੀਗਾ, ਇੱਥੋਂ ਸਿੱਖਣਾ ਸੀਗਾ ਤੇ ਲਾਗੂ ਕਿੱਥੇ ਕਰਨਾ ਸੀਗਾ ਜੀ? ਬਾਹਰ ਸਮਾਜ 'ਚ। ਅਸੀਂ ਕਹਿੰਦੇ ਇੱਥੇ ਹੀ ਭਾਂਡੇ ਧੋ ਲਏ ਜੀ, ਮੈਂ ਘਰੇ ਭਾਂਡੇ ਧੋਵਾਂਗਾ ਸ਼ਾਇਦ ਮੇਰੀ ਇੱਜ਼ਤ ਘਟੇਗੀ, ਮੈਂ ਇੱਥੇ ਚਾਦਰਾਂ ਸਾਫ਼ ਕਰ ਲਾਂਗਾ ਜੀ ਤੇ ਘਰੇ ਮੈਂ ਚਾਦਰਾਂ ਜੇ ਸਾਫ਼ ਕਰਾਂਗਾ ਤੇ ਮੇਰੀ ਇੱਜ਼ਤ ਘਟੇਗੀ। ਇੱਥੇ ਮੈਂ ਕਹਿ ਦਾਂਗਾ ਵਾਹਿਗੁਰੂ ਪ੍ਰਸ਼ਾਦਾ, ਵਾਹਿਗੁਰੂ ਦਾਲ, ਜੇ ਤਿੰਨ ਦਿਨ ਮੇਰੀ ਘਰ ਵਾਲੀ ਬਿਮਾਰ ਹੈ ਜੀ ਤੇ ਮੈਨੂੰ ਰਸੋਈ 'ਚ ਵੜਨ ਵੇਲੇ ਸ਼ਰਮ ਆਉਂਦੀ ਹੈ। ਮਾਫ ਕਰਿਓ, ਨਹੀਂ, ਗੁਰੂ ਨੇ ਕਿਹਾ ਸੀਗਾ ਇੱਥੋਂ ਸਿੱਖ ਤੇ ਲਾਗੂ ਆਪਣੇ ਘਰੇ ਕਰ, ਲਾਗੂ ਸੰਸਾਰ 'ਚ ਕਰ। ਪਰ ਅਸੀਂ ਕਹਿੰਦੇ ਆ ਚਾਰ ਦੀਵਾਰੀ 'ਚ ਕੀਤੀ ਹੋਈ ਸੇਵਾ ਜੀ ਸਾਡੀ ਪ੍ਰਵਾਨ ਹੈ ਤੇ ਸ਼ਾਇਦ ਘਰੇ ਭਾਂਡੇ ਧੋਤੇ ਪ੍ਰਵਾਨ ਨਹੀਂ ਹੈ। ਮਾਫ ਕਰੋ, ਗੁਰੂ ਉਹ ਭਾਂਡੇ ਧੋਣ ਨਾਲ ਜ਼ਿਆਦਾ ਖੁਸ਼ ਹੋਣਾ ਹੈ ਕਿ ਭਾਈ ਜਿਹਦੇ ਨਾਲ ਤੂੰ ਚਾਰ ਫੇਰੇ ਲਿੱਤੇ ਆ ਨਾ, ਅੱਜ ਉਹਦਾ ਦੁੱਖ ਵੰਡਾ ਰਿਹਾ ਆ ਤੇ ਅੱਜ ਆਪਣਾ ਪਤੀ ਵਰਤਾ ਧਰਮ ਨਿਭਾ ਰਿਹਾ ਤੇ ਮੈਂ ਤੇਰੇ ਤੋਂ ਖੁਸ਼ ਹਾਂ। ਦੁੱਖ ਵੰਡਾ ਰਿਹਾ ਤੂੰ ਆਪਣੀ ਘਰ ਵਾਲੀ ਦਾ। ਪਰ ਸਾਡੇ ਦਿਮਾਗ 'ਚ ਗੱਲਾਂ ਫਿੱਟ ਕਰਤੀਆਂ ਜੀ ਕਿ ਇੱਥੇ ਭਾਂਡੇ ਧੋਣ ਨਾਲ ਸਾਨੂੰ ਜ਼ਿਆਦਾ ਖੁਸ਼ੀ ਮਿਲਣੀ ਹੈ ਜੀ, ਰੱਬ ਨੇ ਜ਼ਿਆਦਾ ਖੁਸ਼ ਹੋਣਾ, ਘਰ ਦੇ ਭਾਂਡਿਆਂ 'ਚ ਉਹ ਬਰਕਤ ਨਹੀਂ ਹੈ। ਨਹੀਂ ਸੰਗਤ ਜੀ, ਇੱਥੋਂ ਸਿੱਖਣਾ ਸੀਗਾ, ਇਹ ਚਟਸਾਲ ਸੀਗੀ, ਇੱਥੋਂ ਸਿੱਖੇ ਹੋਏ ਗੁਣ ਸੰਸਾਰ 'ਚ ਲਾਗੂ ਕਰਨੇ ਸੀਗੇ।